ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਇੱਕ ਤੁਹਾਨੂੰ ਬੇਨਤੀ ਕਰਨ ਲੱਗਿਆ ਕਿ ਜਿਹੜੇ ਨਸ਼ੇੜੀ ਨੇ, ਪਤਾ ਵੀ 600 ਕਰੋੜ ਰੁਪਏ ਤੋਂ ਵੱਧ ਦੀਆਂ ਹੁਣ ਤੱਕ ਸ਼ਾਇਦ ਗੋਲੀਆਂ ਖਾ ਚੁੱਕੇ ਨੇ ਨਸ਼ੇੜੀ। ਚਲੋ, ਤੁਹਾਡਾ ਧੰਨਵਾਦ ਵੀ ਆ ਵੀ ਉਹਨਾਂ ਨੂੰ ਮਰਦਿਆਂ ਨੂੰ ਤੁਸੀਂ ਬਚਾ ਰਹੇ ਹੋ, ਉਹਨਾਂ ਦਾ ਨਸ਼ਾ ਛੁਡਾ ਰਹੇ ਹੋ ਓਟ ਸੈਂਟਰਾਂ ਦੇ ਵਿੱਚ, ਹੋਰ ਸਾਰੇ ਪਾਸੇ। ਪਰ ਕਾਫੀ ਸੈਂਟਰਾਂ ਦੇ ਵਿੱਚ ਜਾ ਕੇ ਦੇਖਿਆ, ਇੱਕ ਬਤੌਰ ਮੀਡੀਏ ਨਾਲ ਸੰਬੰਧਿਤ ਹੋਣ ਕਾਰਨ, ਉੱਥੇ ਕੀ ਹੋਇਆ, ਉੱਥੇ ਬਹੁਤ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਪਈਆਂ ਨੇ ਓਟ ਸੈਂਟਰਾਂ ਦੇ ਵਿੱਚ। ਆ ਤੁਸੀਂ ਦੇਖ ਵੀ ਰਹੇ ਹੋ ਸਕਰੀਨ ਤੇ ਕੈਸੀਆਂ ਲਾਈਨਾਂ ਲੱਗੀਆਂ ਪਈਆਂ ਨੇ। ਤੇ ਇਹ ਲੋਕ ਕੌਣ ਨੇ? ਇਹ ਲੋਕ ਸਿਰਫ ਪਿੰਡਾਂ ਦੇ ਮਜ਼ਦੂਰ ਨੇ। ਕੋਈ ਫੈਕਟਰੀ ਦੇ ਵਿੱਚ ਨੌਕਰੀ ਕਰ ਰਿਹਾ, ਕੋਈ ਦਿਹਾੜੀਦਾਰ ਆ, ਕੋਈ ਮਿਸਤਰੀ ਨਾਲ ਕੰਮ ਕਰਦਾ, ਕੋਈ ਕਿਸ ਤਰ੍ਹਾਂ, ਜਾਣੀ ਸਾਰੇ ਮਜ਼ਦੂਰ ਨੇ, ਮਜ਼ਦੂਰੀ ਦਾ ਕੰਮ ਕਰਦੇ ਨੇ। ਇਹਨਾਂ ਦੇ ਵਿੱਚੋਂ ਮੈਨੂੰ ਤਾਂ ਲੱਗਦਾ ਨਹੀਂ ਕੋਈ ਧਨਾੜ ਦਾ ਬੱਚਾ ਹੋਊਗਾ, ਕਿਉਂ ਜਿਹੜੇ ਧਨਾੜ ਦੇ ਹੋਣਗੇ, ਤੁਹਾਨੂੰ ਪਤਾ ਵੀ ਨਸ਼ੇ ਵੀ ਉਹਨਾਂ ਦੇ ਕਿਹੋ ਜਿਹੇ ਨੇ, ਉਹ ਓਟ ਸੈਂਟਰਾਂ 'ਚ ਖੜਦੇ ਵੀ ਨਹੀਂ, ਉਹ ਹੋਰ ਜਿਹੜੇ ਸੈਂਟਰ ਬਣੇ ਨੇ ਉੱਥੋਂ ਮੁੱਲ ਗੋਲੀਆਂ ਲੈ ਲੈਂਦੇ ਹੋਣਗੇ। ਮੇਰੀ ਤੁਹਾਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੈਨੂੰ ਬਹੁਤ ਜ਼ਿਆਦੇ ਜੋ ਓਟ ਸੈਂਟਰਾਂ ਦੇ ਵਿੱਚ ਨਸ਼ਾ ਲੈਣ ਆਉਂਦੇ ਆ, ਗੋਲੀਆਂ ਲੈਣ ਆਉਂਦੇ ਆ, ਆਪਣੇ ਨਸ਼ਾ ਛੱਡਣ ਵਾਸਤੇ, ਤਕਲੀਫ ਵਾਸਤੇ ਆਉਂਦੇ ਆ, ਉਹਨਾਂ ਦੀ ਇੱਕ ਹੱਥ ਬੰਨ੍ਹ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਪੂਰੀ ਸਰਕਾਰ ਨੂੰ ਬੇਨਤੀ ਹੈ, ਸਿਹਤ ਵਿਭਾਗ ਨੂੰ ਬੇਨਤੀ ਆ ਕਿ ਜੇਕਰ ਇਹ ਗੋਲੀਆਂ ਪਿੰਡਾਂ ਦੀਆਂ ਡਿਸਪੈਂਸਰੀਆਂ ਚੋਂ ਮਿਲਣ ਲੱਗ ਜਾਣ, ਪਿੰਡਾਂ ਦੀਆਂ ਡਿਸਪੈਂਸਰੀਆਂ ਦੇ ਵਿੱਚੋਂ 8 ਵਜੇ ਤੱਕ ਮਿਲ ਜਾਣ, ਤੇ ਉਹ ਬੰਦੇ ਬੜੇ ਆਰਾਮ ਨਾਲ ਆਪਦੀਆਂ ਦੋ ਗੋਲੀਆਂ, ਜੋ ਇੱਕ ਗੋਲੀ ਜੋ ਵੀ ਹੈਗੀ ਆ, ਉਸ ਨੂੰ ਮੂੰਹ ਵਿੱਚ ਪਾਉਣ ਤੇ ਆਪਦੀ ਸਾਈਕਲ ਨੂੰ ਲੱਤ ਮਾਰਨ ਤੇ ਜਾਣ। ਬਹੁਤ ਸਿਆਣੀ ਉਮਰ ਦੇ ਬਜ਼ੁਰਗਾਂ ਨੇ ਦੱਸਿਆ ਓਟ ਸੈਂਟਰਾਂ ਦੇ ਵਿੱਚ, ਤੁਹਾਨੂੰ ਉਹ ਵੀ ਵੀਡੀਓ ਪਾਵਾਂਗੇ। ਉਹ ਕਹਿੰਦੇ ਜੀ ਜਦ ਨੂੰ ਅਸੀਂ ਇੱਥੇ ਆਉਂਦੇ ਹਾਂ, ਕਹਿੰਦੇ ਪਹਿਲਾਂ ਤਾਂ ਸਾਤੋਂ ਅਗਲਾ ਮੋਟਰਸਾਈਕਲ ਵਾਲਾ 50 ਰੁਪਏ ਦਾ, 100 ਰੁਪਏ ਦਾ ਤੇਲ ਮੰਗਦਾ, ਫਿਰ ਜੇ ਤਿੰਨ ਗੋਲੀਆਂ ਮਿਲਦੀਆਂ ਉਹਨੂੰ ਚ ਇੱਕ ਅੱਧੀ ਗੋਲੀ ਮੰਗ ਲੈਂਦਾ, ਮੈਨੂੰ ਗੋਲੀ ਵੀ ਖਵਾ ਦਿਓ ਜੀ। ਤੇ ਕਹਿੰਦੇ ਕਾਫੀ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਮੁੱਖ ਮੰਤਰੀ ਸਾਹਿਬ ਨੂੰ ਮੈਨੂੰ ਕਹਿੰਦੇ ਵੀ ਤੂੰ ਇੱਕ ਵੀਡੀਓ ਪਾ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਕਰਕੇ ਵੀਡੀਓ ਪਾਉਣ ਲੱਗਿਆ ਕਿ ਜੇਕਰ ਇਹ ਨਸ਼ਾ ਛਡਾਊ ਦਵਾਈ ਹੈ ਜਿਹੜੀ ਕੇਂਦਰਾਂ ਦੇ ਵਿੱਚ ਜਿਹੜੀ ਮਿਲਦੀ ਆ, ਓਟ ਸੈਂਟਰਾਂ ਤੋਂ ਮਿਲਦੀ ਆ, ਨਾਲ ਤਾਂ ਓਟ ਸੈਂਟਰਾਂ ਦਾ ਕੰਮ ਘਟੇ, ਚਾਹੇ ਸਿਰਫ ਹਫ਼ਤੇ ਦੇ ਵਿੱਚ 2 ਦਿਨ ਕਰ ਦਿਓ, ਇੱਕ ਬੁੱਧਵਾਰ ਕਰ ਦਿਓ, ਕੋਈ ਹੋਰ ਦਿਨ ਰੱਖ ਦਿਓ ਵੀ ਆਹ 2 ਦਿਨ ਹਫ਼ਤੇ ਦੀ ਦਵਾਈ ਤੁਹਾਨੂੰ ਪਿੰਡਾਂ ਦੀਆਂ ਡਿਸਪੈਂਸਰੀਆਂ 'ਚ ਮਿਲਿਆ ਕਰੂਗੀ। ਕਿਉਂਕਿ ਵਿਚਾਰੇ ਸਵੇਰੇ ਉੱਠਦੇ ਨੇ, ਉੱਠਣ ਸਾਰ ਪਹਿਲਾਂ ਲਵੇ ਸ਼ਹਿਰ ਜਿਹੜਾ ਲੱਗਦਾ ਜਿੱਥੋਂ ਓਟ ਸੈਂਟਰ ਹੈਗੇ ਆ ਉੱਥੇ ਨੂੰ ਭੱਜਦੇ ਆ, ਕੋਈ ਕਿਤੇ ਨੂੰ ਭੱਜਦਾ, ਤੇ ਫਿਰ ਉੱਥੋਂ ਕਿਹੜੇ ਵੇਲੇ ਦਵਾਈ ਮਿਲਦੀ ਆ? ਦੁਪਹਿਰ ਤੱਕ। ਦੁਪਹਿਰ ਤੋਂ ਫਿਰ ਦੂਜਾ ਦੁਪਹਿਰ ਆਉਂਦਾ, ਦੂਜੇ ਦਿਨ ਨੂੰ ਦਵਾਈ ਨਹੀਂ ਹੁੰਦੀ। ਫਿਰ ਇਹ ਲੋਕ ਲੁੱਟਾਂ ਖੋਹਾਂ ਹੋਰ ਮਾੜੇ ਕੰਮਾਂ 'ਚ ਪੈਣਗੇ ਹੀ।
ਪੈਣ ਦਾ ਕਾਰਨ ਇਹੀ ਆ ਕਿ ਘਰੇ ਕਲੇਸ਼ ਪੈਂਦਾ ਅਗਲੇ ਦੇ ਵੀ ਤੂੰ ਕੰਮ ਨਹੀਂ ਕੀਤਾ, ਤੂੰ ਕੰਮ ਨਹੀਂ ਕਰਦਾ, ਤੂੰ ਦਿਹਾੜੀ ਨਹੀਂ ਜਾਂਦਾ। ਜੇਕਰ ਉਹਨਾਂ ਕੋਲੇ ਆਪਦਾ ਦਵਾਈ ਬੂਟੀ ਪੂਰੀ ਹੋਊਗੀ, ਉਹਨਾਂ ਦਾ ਨਸ਼ਾ ਪੱਤਾ ਪੂਰਾ ਹੋਊਗਾ, ਉਹਨਾਂ ਦਾ ਸਰੀਰ ਉਹਨਾਂ ਦੇ ਕਹਿਣੇ 'ਚ ਹੋਊਗਾ, ਤਾਂ ਠੀਕ ਆ, ਤਾਂ ਉਹ ਜਾਣਗੇ। ਪਰ ਮੇਰੀ ਤੁਹਾਨੂੰ ਬੇਨਤੀ ਆ ਕਿ ਇਹ ਪਿੰਡਾਂ ਦੀਆਂ ਡਿਸਪੈਂਸਰੀਆਂ ਦੇ ਵਿੱਚੋਂ ਜਿਹੜੇ ਬੰਦੇ ਨੇ ਨਸ਼ਾ ਖਾਂਦੇ ਨੇ, ਨਸ਼ਾ ਛੱਡਣ ਦਾ ਯਤਨ ਕਰ ਰਹੇ ਨੇ, ਉਹਨਾਂ ਨੂੰ ਪਿੰਡਾਂ ਦੀਆਂ ਡਿਸਪੈਂਸਰੀਆਂ 'ਚੋਂ ਕਰੋ। ਚਲੋ ਬਾਕੀ ਕਾਲੀ ਖਸਖਸ ਦੀ, ਸੌਰੀ, ਖੇਤੀ, ਖਸਖਸ ਦੀ ਖੇਤੀ ਹੈ ਜਿਹੜੀ, ਉਹਦੇ ਲਈ ਤੁਹਾਨੂੰ ਲੋਕਾਂ ਨੇ ਪਹਿਲਾਂ ਵੀ ਅਪੀਲਾਂ ਕਰੀਆਂ ਨੇ ਵੀ ਜੇ ਖਸਖਸ ਦੀ ਖੇਤੀ ਹੋ ਜਾਵੇ ਤਾਂ ਬਾਹਲੀ ਵਧੀਆ ਗੱਲ ਆ। ਕਾਰਨ ਇਹੀ ਆ, ਕੈਪਟਨ ਅਮਰਿੰਦਰ ਸਰਕਾਰ ਦੀ ਵੇਲੇ ਵੀ ਇੱਕ ਵੀਡੀਓ ਵਾਇਰਲ ਹੋਈ ਸੀ, ਉਹਦੇ ਵਿੱਚ ਮੰਤਰੀ ਬੈਠੇ ਗੱਲਾਂ ਕਰਦੇ ਨੇ, ਉਹ ਕਹਿੰਦਾ ਜ਼ੁਕਾਮ ਆ, ਉਹ ਕਹਿੰਦਾ ਕਿਉਂ ਖਾਧੀ ਨਹੀਂ ਅੱਜ ਕਾਲੀ ਨਾਗਣੀ? ਤੇ ਤੁਹਾਨੂੰ ਪਤਾ ਪਠਾਨ ਮਾਜਰਾ ਸਾਹਿਬ, ਡਾਕਟਰ ਗਾਂਧੀ, ਹੋਰ ਵੀ ਕਾਫੀ ਐਮਐਲਏ ਇਹ ਮੁੱਦੇ ਚੱਕ ਸਕੇ ਨੇ, ਪਹਿਲਾਂ ਵੀ ਕਾਫੀ ਮੁੱਦੇ ਚੱਕੇ ਨੇ ਇਹਨਾਂ ਨੇ ਕਿ ਤੁਸੀਂ ਖਸਖਸ ਦੀ ਖੇਤੀ ਕਰਵਾਓ ਤਾਂ ਕਿ ਆਪਣਾ ਸੂਬਾ ਖੁਸ਼ਹਾਲ ਬਣੇ, ਕਿਉਂਕਿ ਅੱਜ ਤੱਕ ਜਿੰਨੇ ਵੀ ਪੁਲਿਸ ਚਲਾਨ ਨੇ, ਉਹਨਾਂ ਦੇ ਵਿੱਚ ਕਦੇ ਇਹ ਨਹੀਂ ਆਇਆ ਵੀ ਮੇਰਾ ਜੀ ਭੁੱਕੀ ਖਾ ਕੇ ਕਿਸੇ ਨੇ ਸਿਰ ਪਾੜਤਾ, ਅਫੀਮ ਖਾ ਕੇ ਮੇਰਾ ਕਿਸੇ ਨੇ ਸਿਰ ਪਾੜਤਾ। ਸ਼ਰਾਬ ਆ ਲੜਾਈ ਦੀ ਜੜ੍ਹ ਆ। ਤੇ ਕਿਰਪਾ ਕਰੋ, ਜਿੱਦਾਂ ਦੀ ਤੁਹਾਨੂੰ ਬੇਨਤੀ ਕੀਤੀ ਗਿਆ, ਉਮੀਦ ਆ ਇਸ ਬੇਨਤੀ ਤੇ ਅਮਲ ਕਰੋਗੇ। ਧੰਨਵਾਦ, ਸਤਿ ਸ਼੍ਰੀ ਅਕਾਲ।